ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਉਸੇ ਪਿੰਡ ਪੇਕੇ ਉਸੇ ਪਿੰਡ ਸੋਹਰੇ। ਰੀਤ ਨਵੀਂ-ਨਵੀਂ ਕਾਲਜ ਜਾਣ ਲੱਗੀ ਸੀ। ਉਸੇ ਕਾਲਜ ਵਿੱਚ ਉਹਦਾ ਗੁਆਂਢੀ ਮੁੰਡਾ ਰਵੀ ਵੀ ਪੜ੍ਹਦਾ ਸੀ। ਕਾਲਜ ਵਿੱਚ ਪੜ੍ਹਦਿਆਂ ਹੀ ਦੋਹਾਂ ਦੀ ਜਾਣ-ਪਛਾਣ ਹੋਈ। ਦੋਵੇਂ ਹੁਣ ਇਕੱਠੇ ਕਾਲਜ ਆਉਣ-ਜਾਣ ਲੱਗ ਪਏ। ਹੌਲੀ-ਹੌਲੀ ਜਾਣ-ਪਛਾਣ ਪਿਆਰ ਵਿੱਚ ਬਦਲਣ ਲੱਗ ਪਈ। ਹੁਣ ਦੋਵੇਂ ਆਪਣੀ ਜ਼ਿੰਦਗੀ ਵਿੱਚ ਮਸਤ ਸਨ। ਰਵੀ ਹੁਣ ਯਾਰਾਂ-ਦੋਸਤਾਂ ਵਿੱਚ ਵੀ ਉੱਠਣੋਂ-ਬਹਿਣੋਂ ਘੱਟ ਗਿਆ ਸੀ। ਬੱਸ ਰੀਤ ਤੇ ਉਹ ਆਪਣੀ ਹੀ ਦੁਨੀਆ ਵਿੱਚ ਰੁੱਝੇ ਸੀ। ਯਾਰਾਂ-ਦੋਸਤਾਂ ਨੇ ਥੋੜ੍ਹੀ-ਥੋੜ੍ਹੀ ਗੱਲ ਚੱਕਣੀ ਸ਼ੁਰੂ ਕਰ ਦਿੱਤੀ। ਹੁਣ ਪਿੰਡ ਵਿੱਚ ਦੋਹਾਂ ਦੀਆਂ ਗੱਲਾਂ ਹੋਣ ਲੱਗੀਆਂ। ਬਸੰਤੀ ਬੁੜ੍ਹੀ ਦੇ ਕੰਨਾਂ ਵਿੱਚ ਵੀ ਗੱਲਾਂ ਪਈਆਂ। ਉਹ ਗੱਲ ਨੂੰ ਵਧਾ-ਚੜ੍ਹਾ ਕੇ ਪੇਸ਼ ਕਰਨ ਵਿੱਚ ਬੜੀ ਮਾਹਿਰ ਸੀ। ਉਸਨੇ ਵੀ ਗੱਲ ਫੈਲਾਉਣੀ ਸ਼ੁਰੂ ਕਰ ਦਿੱਤੀ। ਗੱਲ ਹੌਲੀ-ਹੌਲੀ ਰੀਤ ਤੇ ਰਵੀ ਦੇ ਘਰ ਵਾਲਿਆਂ ਤੱਕ ਪੁੱਜੀ। ਉਹਨਾਂ ਨੇ ਆਪਣੇ ਬੱਚਿਆਂ ਤੋਂ ਪੁੱਛਿਆ, ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਲੋਕੀਂ ਐਵੇਂ ਗੱਲਾਂ ਬਣਾਉਂਦੇ ਨੇ। ਮਾਂ-ਬਾਪ ਨੇ ਵੀ ਔਲਾਦ 'ਤੇ ਭਰੋਸਾ ਕਰਕੇ ਗੱਲ ਇਗਨੋਰ ਕਰ ਦਿੱਤੀ। ਥੋੜ੍ਹੇ ਦਿਨ ਉਹਨਾਂ ਨੇ ਵੀ ਇਕੱਠੇ ਆਉਣਾ-ਜਾਣਾ ਬੰਦ ਕਰ ਦਿੱਤਾ। ਹੁਣ ਜੇ ਕੋਈ ਗੱਲ ਕਰਦਾ ਤਾਂ ਉਹਨਾਂ ਦੇ ਘਰ ਵਾਲੇ ਲੜਨ ਲੱਗ ਜਾਂਦੇ ਸੀ। ਹੌਲੀ-ਹੌਲੀ ਸਭ ਕੁਝ ਠੀਕ ਹੋ ਰਿਹਾ ਸੀ। ਇੱਕ ਦਿਨ ਸ਼ਾਮ ਵੇਲੇ ਰੀਤ ਦੀ ਮਾਂ ਰੋਂਦੀ-ਰੋਂਦੀ ਸਰਪੰਚ ਦੇ ਘਰ ਵੱਲ ਨੂੰ ਭੱਜੀ-ਭੱਜੀ ਜਾਵੇ। ਸਾਰੇ ਵਿਹੜੇ ਵਾਲੇ ਦੇਖ ਰਹੇ ਸੀ। ਰੀਤ ਦੀ ਮਾਂ ਸਰਪੰਚ ਨੂੰ ਕਹਿ ਰਹੀ ਸੀ ਕਿ ਰੀਤ ਹਾਲੇ ਤੱਕ ਘਰ ਨਹੀਂ ਆਈ ਤੇ ਨਾ ਹੀ ਉਹਦਾ ਫੋਨ ਲੱਗ ਰਿਹਾ ਏ। ਪਤਾ ਨਹੀਂ ਕਿੱਥੇ ਗਈ। ਮੇਰੀ ਕੁੜੀ ਰੱਬ ਸੁੱਖ ਰੱਖੇ। ਕਿੰਨੀ ਵਾਰ ਸਮਝਾਇਆ ਜੇ ਦੇਰ ਸਵੇਰ ਹੋ ਜਾਏ ਘਰ ਫੋਨ ਕਰ ਦਿਆ ਕਰ, ਪਰ ਅੱਜ ਉਸਦਾ ਫੋਨ ਵੀ ਨਹੀਂ ਲੱਗ ਰਿਹਾ। ਮੈਨੂੰ ਤਾਂ ਬੜੀ ਟੈਨਸ਼ਨ ਹੋ ਰਹੀ ਹੈ। ਸਾਰੇ ਜਣੇ ਇੱਧਰ-ਉੱਧਰ ਲੱਭਣ ਲੱਗੇ। ਕੋਈ ਦੋ-ਤਿੰਨ ਘੰਟੇ ਬਾਅਦ ਨੇੜੇ ਦੇ ਮੁੰਡੇ ਬੋਲੇ, ਰਵੀ ਦਾ ਵੀ ਕੋਈ ਪਤਾ ਨਹੀਂ ਚੱਲ ਰਿਹਾ, ਘਰ ਤਾਂ ਹੈ ਨਹੀਂ ਉਹ। ਸਾਰੇ ਜਣੇ ਇਕੱਠੇ ਹੋ ਕੇ ਰਵੀ ਦੇ ਘਰ ਵੱਲ ਗਏ। ਅੱਗੋਂ ਰਵੀ ਦੀ ਮਾਂ ਬਰਾਂਡੇ ਵਿੱਚ ਬੈਠੀ ਸਬਜ਼ੀ ਕੱਟ ਰਹੀ ਸੀ। ਇੰਨੇ ਸਾਰੇ ਲੋਕਾਂ ਨੂੰ ਇਕੱਠਿਆਂ ਦੇਖ ਕੇ ਉਹ ਘਬਰਾ ਗਈ। ਕਹਿੰਦੀ, ਕੀ ਹੋ ਗਿਆ, ਕੋਈ ਕੁਝ ਬੋਲੇਗਾ ਵੀ। ਰੀਤ ਦੀ ਮਾਂ ਬੋਲੀ, ਭੈਣ ਜੀ, ਤੁਹਾਡਾ ਰਵੀ ਕਿੱਥੇ ਐ? ਰਵੀ ਦੀ ਮਾਂ ਬੋਲੀ, ਉਹ ਤਾਂ ਸ਼ਾਮ ਦਾ ਹੀ ਨਹੀਂ ਦਿਖ ਰਿਹਾ। ਹੁਣ ਨਾਲ ਦੇ ਲੋਕ ਦੱਬੀ ਆਵਾਜ਼ ਵਿੱਚ ਗੱਲਾਂ ਕਰ ਰਹੇ ਸੀ ਕਿ ਨਿਆਣੇ ਗੁਆਚੇ ਨਹੀਂ, ਘਰੋਂ ਭੱਜ ਗਏ ਨੇ। ਰਾਤ ਨੌਂ ਵਜੇ ਤੱਕ ਪੱਕਾ ਹੋ ਗਿਆ ਕਿ ਰੀਤ ਤੇ ਰਵੀ ਘਰੋਂ ਭੱਜ ਗਏ ਨੇ। ਰੀਤ ਦੀ ਮਾਂ ਧਾਹਾਂ ਮਾਰ-ਮਾਰ ਕੇ ਰੋਵੇ, ਆਹ ਕੀ ਕਹਿਰ ਕਮਾ ਗਈ ਤੂੰ, ਮਾਪਿਆਂ ਦੀ ਇੱਜ਼ਤ ਬਾਰੇ ਇੱਕ ਵਾਰ ਵੀ ਨਾ ਸੋਚਿਆ। ਰੀਤ ਦਾ ਬਾਪੂ ਰਵੀ ਦੇ ਬਾਪ ਨੂੰ ਗਾਲ੍ਹਾਂ ਕੱਢੇ ਤੇ ਕਹੇ, ਤੇਰਾ ਮੁੰਡਾ ਜ਼ਬਰਦਸਤੀ ਮੇਰੀ ਧੀ ਨੂੰ ਭਜਾ ਕੇ ਲੈ ਗਿਆ। ਹੁਣ ਨਹੀਂ ਬਚਦਾ, ਮੈਂ ਸਾਰੇ ਟੱਬਰ ਨੂੰ ਸਬਕ ਸਿਖਾਊਂ। ਨੇੜੇ ਵਾਲੇ ਲੋਕ ਸਮਝਾਉਣ, ਤੁਸੀਂ ਆਪਸ ਵਿੱਚ ਨਾ ਲੜੋ, ਦਿਮਾਗ ਤੋਂ ਕੰਮ ਲਓ, ਸਰਪੰਚ ਨੂੰ ਨਾਲ ਲੈ ਕੇ ਪੁਲਿਸ ਨੂੰ ਸੂਚਿਤ ਕਰੋ। ਅਗਲੇ ਦਿਨ ਰਵੀ ਦੇ ਘਰ ਪੁਲਿਸ ਆਈ ਤੇ ਉਸਦੇ ਬਾਪ ਤੇ ਭਾਈ ਨੂੰ ਫੜ ਕੇ ਥਾਣੇ ਲੈ ਗਈ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ, ਉਹ ਵੀ ਥਾਣੇ ਗਏ। ਥਾਣੇਦਾਰ ਕਹਿੰਦਾ, ਕਰਨੈਲ ਸਿੰਘ ਨੇ ਰਿਪੋਰਟ ਲਿਖਵਾਈ ਏ, ਧਰਮ ਸਿੰਘ ਦਾ ਮੁੰਡਾ ਉਹਦੀ ਕੁੜੀ ਨੂੰ ਭਜਾ ਕੇ ਲੈ ਗਿਆ ਏ। ਪਿੰਡ ਦਾ ਸਰਪੰਚ ਬੋਲਿਆ, ਥਾਣੇਦਾਰ ਸਾਹਿਬ, ਧਰਮ ਸਿੰਘ ਤੇ ਬਾਕੀ ਫੈਮਿਲੀ ਦਾ ਕੋਈ ਹੱਥ ਨਹੀਂ। ਮੁੰਡਾ-ਕੁੜੀ ਦੋਵੇਂ ਬਾਲਿਗ ਹਨ, ਦੋਵੇਂ ਆਪਣੀ ਮਰਜ਼ੀ ਨਾਲ ਘਰੋਂ ਗਏ ਨੇ।
ਥਾਣੇਦਾਰ ਨੇ ਸਰਪੰਚ ਦੀ ਜ਼ਿੰਮੇਵਾਰੀ 'ਤੇ ਧਰਮ ਸਿੰਘ ਨੂੰ ਇਸ ਸ਼ਰਤ 'ਤੇ ਛੱਡ ਦਿੱਤਾ, ਰਵੀ ਦੀ ਕੋਈ ਖ਼ਬਰ ਲੱਗੇਗੀ ਤਾਂ ਪਹਿਲਾਂ ਪੁਲਿਸ ਨੂੰ ਸੂਚਿਤ ਕਰੋਗੇ। ਉੱਧਰ ਕਰਨੈਲ ਸਿੰਘ ਨੂੰ ਲੋਕਾਂ ਨੇ ਚੱਕਣਾ ਸ਼ੁਰੂ ਕਰ ਦਿੱਤਾ ਕਿ ਤੂੰ ਧਰਮ ਸਿੰਘ 'ਤੇ ਕਾਰਵਾਈ ਪਾ। ਰਵੀ ਤੇ ਰੀਤ ਦਾ ਕੋਈ ਪਤਾ ਨਹੀਂ ਲੱਗ ਰਿਹਾ ਸੀ ਕਿ ਕਿੱਥੇ ਹਨ। ਹੌਲੀ-ਹੌਲੀ ਵਕਤ ਨਿਕਲਣਾ ਸ਼ੁਰੂ ਹੋ ਗਿਆ। ਇੱਕ ਦਿਨ ਰਵੀ ਦਾ ਧਰਮ ਸਿੰਘ ਨੂੰ ਫੋਨ ਆਇਆ। ਹਾਲ-ਚਾਲ ਦੱਸਣ ਤੋਂ ਬਾਅਦ ਰਵੀ ਕਹਿੰਦਾ, ਬਾਪੂ ਮੈਂ ਪਿੰਡ ਮੁੜਨਾ ਚਾਹੁੰਦਾ, ਵਾਪਸ। ਧਰਮ ਸਿੰਘ ਕਹਿੰਦਾ, ਕਾਕਾ ਪਿੰਡ ਤਾਂ ਹੁਣ ਤੂੰ ਭੁੱਲ ਜਾ। ਤੂੰ ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ ਜੋ ਲੋਕ ਤੈਨੂੰ ਸ਼ਾਬਾਸ਼ੀ ਦੇਣ। ਜਿੱਥੇ ਰਹਿ ਰਿਹਾਂ ਉੱਥੇ ਹੀ ਰਹਿ ਲੈ। ਹੁਣ ਘਰ ਆ ਕੇ ਪਿੰਡ ਵਾਲਿਆਂ ਅੱਗੇ ਹੋਰ ਜ਼ਲੀਲ ਨਾ ਕਰੀਂ ਸਾਨੂੰ। ਸਮਾਂ ਬੀਤਦਾ ਗਿਆ। ਕੁਝ ਸਾਲਾਂ ਬਾਅਦ ਰੀਤ ਦੇ ਘਰ ਕੁੜੀ ਹੋਈ। ਟਾਈਮ ਲੰਘਦਾ ਗਿਆ, ਕੁੜੀ ਦਸ ਕੁ ਸਾਲਾਂ ਦੀ ਹੋ ਗਈ। ਇੱਕ ਦਿਨ ਸਕੂਲੋਂ ਰੋਂਦੀ-ਰੋਂਦੀ ਆਈ। ਮਾਂ ਨੇ ਪੁੱਛਿਆ, ਕੀ ਗੱਲ ਹੋਈ? ਕਹਿੰਦੀ, ਮਾਂ ਅੱਜ ਸਾਡੇ ਸਕੂਲ ਵਿੱਚ ਇੱਕ ਮਹੀਨੇ ਦੀਆਂ ਛੁੱਟੀਆਂ ਹੋਈਆਂ। ਸਾਰੇ ਬੱਚੇ ਆਪਣੇ ਨਾਨਕਿਆਂ ਦੇ ਜਾ ਰਹੇ ਹਨ। ਜਦੋਂ ਮੈਂ ਵੀ ਸਹੇਲੀਆਂ ਨੂੰ ਕਿਹਾ ਤਾਂ ਉਹ ਕਹਿੰਦੀਆਂ ਤੇਰੇ ਤਾਂ ਨਾਨਕੇ ਹੈ ਨੀ, ਤੇਰੀ ਮੰਮੀ ਘਰੋਂ ਭੱਜ ਕੇ ਆਈ ਏ। ਮੰਮੀ ਸੱਚੀਂ ਮੇਰੇ ਨਾਨਕੇ ਹੈ ਨੀ? ਨਿੱਕੀ ਕੁੜੀ ਦੇ ਮੂੰਹੋਂ ਇਹ ਸਭ ਸੁਣ ਕੇ ਰੀਤ ਤਾਂ ਸੁੰਨਸਾਨ ਹੋ ਗਈ। ਉਹਦੇ ਮੂਹਰੇ ਯਾਦਾਂ ਦਾ ਪਿਟਾਰਾ ਆ ਗਿਆ, ਕਿਵੇਂ ਉਸਦੇ ਬਾਪੂ ਨੇ, ਉਸਦੇ ਭਾਈਆਂ ਨੇ ਉਸਨੂੰ ਪਾਲਿਆ, ਕਿੰਨਾ ਫ਼ਿਕਰ ਕਰਦੇ ਸੀ। ਛੋਟੀ ਕੁੜੀ ਨੇ ਝੰਜੋੜਿਆ। ਰੀਤ ਖ਼ਿਆਲਾਂ ਤੋਂ ਬਾਹਰ ਆਈ, ਪਰ ਕੋਈ ਗੱਲ ਨਾ ਸੁੱਝੇ ਕੀ ਬੋਲੇ। ਉਸੇ ਵੇਲੇ ਰਵੀ ਆ ਗਿਆ। ਕਿਵੇਂ ਨਾ ਕਿਵੇਂ ਕਰਕੇ ਉਸਨੇ ਕੁੜੀ ਨੂੰ ਟਾਲਿਆ। ਕੁੜੀ ਬਾਹਰ ਖੇਡਣ ਚਲੀ ਗਈ। ਅੱਜ ਦੋਹਾਂ ਦੇ ਬੁੱਲ੍ਹਾਂ 'ਤੇ ਖ਼ਾਮੋਸ਼ੀ ਛਾਈ ਹੋਈ ਸੀ। ਆਖ਼ਿਰ ਕੀ ਬੋਲਣ? ਬੋਲਣ ਵੀ ਤਾਂ ਕੀ? ਕੀ ਆਖੇ ਰੀਤ ਆਪਣੀ ਕੁੜੀ ਨੂੰ ਕਿ ਤੇਰੀ ਮਾਂ ਦੇ ਉਸੇ ਪਿੰਡ ਪੇਕੇ ਨੇ ਤੇ ਉਸੇ ਪਿੰਡ ਸਹੁਰੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।